ਮੈਂ ਦੁੱਖ ਸਾਂਝਾ ਕਰਦਾ ਆਪਣੇ ਵੀਰ ਨਾਲ ਨਵਜੋਤ ਸਿੰਘ ਸਿੱਧੂ। ਜਦੋਂ ਮੋਢੇ ਦੀ ਲੋੜ ਪਊ, ਕੋਈ ਮਾੜਾ ਮੋਟਾ ਦਰਦ ਦੁਰਦ ਵੱਧ ਹੋਊਗਾ ਤੇ ਮਜੀਠੀਆ ਹਮੇਸ਼ਾ ਹਾਜ਼ਰ ਆ ਉਹਨਾਂ ਦੇ ਦਰਦ ਨੂੰ ਘਟਾਉਣ ਵਾਸਤੇ ਜੇ ਕੋਈ ਕਦਮ ਉਠਾਵੇ।
ਪਰ ਲੱਗਦਾ ਕਿ
ਹਲਕੇ ਦੇ ਲੋਕਾਂ ਨਾਲ ਕੋਈ ਰਾਬਤਾ ਨਹੀਂ, ਪੰਜਾਬ ਦੇ ਲੋਕਾਂ ਨਾਲ ਕੋਈ ਰਾਬਤਾ ਨਹੀਂ। ਗੱਲ ਸਿਰਫ ਇੱਕ ਹੀ ਦੀ ਹੈ, ਕਿੱਸਾ ਕੁਰਸੀ ਦਾ। ਕੁਰਸੀ ਮਿਲੂ ਤੇ ਸਭ ਕੁਝ, ਜੇ ਕੁਰਸੀ ਨਹੀਂ ਮਿਲੂ ਤੇ ਕੁਝ ਨਹੀਂ। ਰਾਹੁਲ ਪਹਿਲਾਂ ਇਹਨਾਂ ਨੇ ਜਦੋਂ ਚੰਨੀ ਸਾਹਿਬ ਨੂੰ ਬਣਾਇਆ, ਕਿਹਾ ਅਸੀਂ ਪੰਜਾਬ ਨੂੰ ਕੀ ਪਹਿਲੀ ਵਾਰੀ ਸ਼ਡਿਊਲ ਕਾਸਟ ਭਾਈਚਾਰੇ ਦਲਿਤ ਫੇਸ ਹੈ ਸੀਐਮ ਦਿੱਤਾ, ਤੇ ਅੱਜ ਤੁਹਾਨੂੰ ਉਹਦੀ ਕਾਰਗੁਜ਼ਾਰੀ ਤੇ ਫਿਰ ਭਰੋਸਾ ਨਹੀਂ। ਕੱਲਾ ਜੋ ਸਾਡੀ ਗੱਲਾਂ ਸੱਚੀਆਂ ਹੋ ਗਈਆਂ ਕਿ ਤੁਸੀਂ ਯੂਜ਼ ਐਂਡ ਅਬਿਊਜ਼ ਕਰਨਾ ਚਾਹੁੰਦੇ ਸੀ।
ਚੋਣਾਂ ਦੌਰਾਨ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਲੀਡਰਾਂ ਦੇ ਵੱਲੋਂ ਇੱਕ ਦੂਜੇ ਤੇ ਸ਼ਬਦੀ ਬਾਣ ਛੱਡੇ ਜਾ ਰਹੇ ਨੇ। ਹੁਣ ਕਾਂਗਰਸ ਦੇ ਸਾਬਕਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਮੁੱਖ ਮੰਤਰੀ ਚੋਣ ਦੇ ਲਈ ਕੀਤੇ ਖੁਲਾਸਿਆਂ ਤੇ ਵਿਰੋਧੀਆਂ ਦੇ ਵੱਲੋਂ ਤਿੱਖੇ ਹਮਲੇ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ Majithia ਨੇ ਇਸ ਦੇ ਲਈ ਗਾਂਧੀ ਪਰਿਵਾਰ ਤੋਂ ਜਵਾਬ ਮੰਗਿਆ ਹੈ ਅਤੇ ਸਾਫ਼ ਕਿਹਾ ਕਿ ਕਾਂਗਰਸ ਧਰਮਾਂ ਦੇ ਨਾਂ ਤੇ ਲੋਕਾਂ ਨੂੰ ਵੰਡਣਾ ਚਾਹੁੰਦੀ ਹੈ। ਇਸੇ ਦੌਰਾਨ Bikram Majithia ਨੇ ਨਵਜੋਤ ਸਿੰਘ ਸਿੱਧੂ ਤੇ ਤਿੱਖੇ ਹਮਲੇ ਕੀਤੇ ਨੇ।
ਦੇਖੋ, ਮੈਂ ਆਪਦੀ ਭੈਣ ਬੀਬੀ ਨਵਜੋਤ ਕੌਰ ਸਿੱਧੂ ਜੀ ਦਾ ਧੰਨਵਾਦ ਕਰਦਾ ਕਿ ਬਿੱਲੀ ਥੈਲਿਓਂ ਬਾਹਰ ਆਈ ਔਰ ਜੋ ਗੱਲ ਸੱਚ ਦੀ ਮੈਂ ਕਹਿੰਦਾ ਸੀਗਾ ਕਿ ਸੱਚਾਈ ਇਹ ਹੈ ਕਿ ਇਹਨਾਂ ਦਾ ਪੰਜਾਬ ਦਾ ਮਾਡਲ ਕੋਈ ਨਹੀਂ, ਇਹ ਸਿਰਫ ਤੇ ਸਿਰਫ ਧੋਖੇ ਦਾ ਮਾਡਲ ਹੈ, ਚੀਟ ਦਾ ਮਾਡਲ ਹੈ, ਫਰੇਬ ਦਾ ਮਾਡਲ ਹੈ। ਉਹੀ ਗੱਲ ਹੋਈ ਕਿ ਹੁਣ ਵੀ ਮਸਲਾ ਆਪਣੇ ਹਲਕੇ ਦੀ ਗੱਲ ਨਹੀਂ ਕਰਦੇ। ਜਿਸ ਹਲਕੇ ਨੂੰ 18 ਸਾਲ ਉਹਨਾਂ ਨੇ, ਮੈਂ ਕਹਿ ਸਕਦਾ, ਨੈਗਲੈਕਟ ਕੀਤਾ, ਡੁਬੋ ਛੱਡਿਆ। ਹਲਕੇ ਦੇ ਲੋਕਾਂ ਨਾਲ ਕੋਈ ਰਾਬਤਾ ਨਹੀਂ, ਪੰਜਾਬ ਦੇ ਲੋਕਾਂ ਨਾਲ ਕੋਈ ਰਾਬਤਾ ਨਹੀਂ। ਗੱਲ ਸਿਰਫ ਇੱਕ ਹੀ ਦੀ ਹੈ, ਕਿੱਸਾ ਕੁਰਸੀ ਦਾ। ਕੁਰਸੀ ਮਿਲੂ ਤੇ ਸਭ ਕੁਝ, ਜੇ ਕੁਰਸੀ ਨਹੀਂ ਮਿਲੂ ਤੇ ਕੁਝ ਨਹੀਂ। ਕੀ ਇਸ ਤਰੀਕੇ ਦੀ ਲੋਕਾਂ ਪ੍ਰਤੀ ਸੋਚ ਰੱਖਣੀ ਕਿਸੇ ਵੀ ਰਾਜਸੀ ਲੀਡਰ ਲਈ ਠੀਕ ਹੈ? Because ਨਿਰਸਵਾਰਥ ਸੇਵਾ ਹੁੰਦੀ ਹੈ। ਅਹੁਦੇ ਮਿਲ ਗਏ, ਬਹੁਤ ਚੰਗੀ ਗੱਲ ਹੈ, ਨਹੀਂ ਮਿਲੇ ਤੁਸੀਂ you continue your good work, ਤੁਸੀਂ ਆਪ ਦਾ ਕੰਮ ਕਰੋ। ਮਗਰ ਸੁਭਾਵਿਕ ਹੈ ਇਹਨਾਂ ਨੂੰ ਗੁੱਡ ਵਰਕ ਤਾਂ ਦੂਰ ਦੀ ਗੱਲ ਹੈ, ਵਰਕ ਹੀ ਨਹੀਂ ਕੀਤਾ। ਔਰ ਇਹੀ ਕਾਰਨ ਹੈ ਕਿ ਉਹਨਾਂ ਨੇ ਸਪਸ਼ਟ ਹੀ ਕਰਤਾ ਕਿ ਸਾਨੂੰ ਤਾਂ ਜੇ ਕੁਰਸੀ ਮੁੱਖ ਮੰਤਰੀ ਦੀ ਮਿਲੂਗੀ ਤਾਂ ਠੀਕ ਹੈ, ਨਹੀਂ ਤਾਂ ਵੀ are not interested, ਕਿਉਂਕਿ ਉਹਨਾਂ ਦੇ ਆਲੇ ਦੁਆਲੇ ਨੇ ਜੋ ਕੰਮ ਕਰਨੇ ਆ, ਜੋ ਇੰਪਰੂਵਮੈਂਟ ਟਰਸਟ 'ਚ ਹੋ ਰਿਹਾ ਜਾਂ ਜੋ ਪੈਸੇ ਸਰਕਾਰ ਲੋਕਾਂ ਦੇ ਖਜ਼ਾਨੇ 'ਚੋਂ ਆਉਂਦੇ ਸੀ ਉਹ ਲੋਕ ਥੱਲੇ ਲੱਗੇ ਨਹੀਂ, ਪੈਸਿਆਂ ਦੀ ਕਿਵੇਂ ਲੁੱਟ ਖਸੁੱਟ ਹੋਈ ਆ, ਉਹਦਾ ਸਾਹਮਣੇ ਚਿਹਰਾ ਮੂੰਹ ਬੋਲਦੀ ਤਸਵੀਰ ਅੰਮ੍ਰਿਤਸਰ ਪੂਰਬੀ ਹੈ।
ਸੁਨੀਲ ਜਾਖੜ ਨੇ ਕਾਂਗਰਸ ਦੇ ਸੀਐਮ ਫੇਸ ਤੇ ਸਵਾਲ ਚੱਕੇ ਹੈ।
ਹਾਂਜੀ,
ਸੁਨੀਲ ਜਾਖੜ ਨੇ ਕੱਲ ਕਾਂਗਰਸ ਦੇ ਸੀਐਮ ਫੇਸ ਤੇ ਸਵਾਲ ਚੱਕੇ ਹੈ।
ਦੇਖੋ, ਜਾਖੜ ਸਾਹਿਬ ਨੇ ਜੋ ਗੱਲ ਕੀਤੀ, ਇਹ ਗੱਲਾਂ ਉਸ ਵੇਲੇ ਵੀ ਛਪੀਆਂ ਸੀ, ਮਗਰ ਮੈਂ ਸਮਝਦਾ ਜਾਖੜ ਸਾਹਿਬ ਨੇ ਅਸਲੀਅਤ ਆਪਦੇ ਮੂੰਹੋਂ ਬਿਆਨ ਕੀਤੀ, ਕਿਉਂਕਿ ਇੱਕ ਹੈ ਸੂਤਰਾਂ ਰਾਹੀਂ ਖਬਰ ਲੱਗਣੀ, ਇੱਕ ਹੈ ਜਿਹੜੇ ਨਾਲ ਹੱਡ ਬੀਤੀ ਕਿ ਉਹਨਾਂ ਨੂੰ ਬਣਾਤਾ ਜਿਹਦੇ ਕੋਲ ਦੋ ਵੋਟਾਂ ਸਨ। ਤੇ ਕਿੰਨੀ ਕਾਂਗਰਸ ਦੇ ਅੰਦਰ ਡੈਮੋਕ੍ਰੇਸੀ ਹੈ, ਇਹ ਗੱਲ ਵੀ ਇਸ ਤੋਂ ਪਾਸ ਹੋ ਗਈ ਕਿ ਪਰਚੀ ਆਉਂਦੀ ਹੈ ਔਰ ਪਰਚੀ ਨਾਲ ਮੁੱਖ ਮੰਤਰੀ ਬਣਦਾ, ਚਾਹੇ ਉਹ ਲੋਕਾਂ ਦੀ ਚੋਇਸ ਨਹੀਂ ਹੈ।
ਪਰ ਲੱਗਦਾ ਕਿ
6 ਤਰੀਕ ਨੂੰ ਐਲਾਨ ਕਰਨਾ ਹੈ।
ਸਰ, ਕਾਂਗਰਸ ਕਮੇਟੀ ਨੇ ਸਟਾਰ ਕੰਪੇਨਿੰਗ ਦੀ ਲਿਸਟ ਬਣਾਈ ਹੈ, ਜਿਸ 'ਚ ਨਵਜੋਤ ਸਿੰਘ ਸਿੱਧੂ ਦਾ ਨਾਂ ਕੱਢਿਆ ਗਿਆ ਸਰ।
ਸੁਨੀਲ ਜਾਖੜ ਦੇ ਇਸੇ ਬਿਆਨ ਕਰਕੇ ਕੱਲ ਸੀਐਮ ਫੇਸ ਦਾ ਜਿਹੜੀ ਅਨਾਉਂਸਮੈਂਟ ਰੁਕ ਗਈ, ਕਿਉਂਕਿ ਆਸ ਇਹ ਕੀਤੀ ਜਾ ਰਹੀ ਸੀ ਕਿ ਕੱਲ ਸ਼ਾਮ ਨੂੰ 7 ਵਜੇ ਕਾਂਗਰਸ ਵੱਲੋਂ ਸੀਐਮ ਫੇਸ ਅਨਾਉਂਸ ਕੀਤਾ ਜਾਣਾ ਹੈ।
ਹਾਂ, ਕੱਢਿਆ ਗਿਆ ਨਾ 30 ਬੰਦਿਆਂ ਲਿਸਟ 'ਚ ਸਰ।
ਦੇਖੋ, ਕਾਂਗਰਸ 'ਚ ਘਮਾਸਾਨ ਚੱਲ ਰਿਹਾ ਔਰ ਮੈਂ ਤੁਹਾਨੂੰ ਕੱਲ ਵੀ ਇਹ ਬੇਨਤੀ ਕੀਤੀ ਸੀ। ਇਸ ਲਈ ਇਹ ਕਾਂਗਰਸ ਦੀ ਮਾਨਸਿਕਤਾ ਬਾਹਰ ਨਿਕਲ ਕੇ ਆ ਰਹੀ ਹੈ ਕਿ ਕਿਵੇਂ ਹਰ ਭਾਈਚਾਰੇ ਨੂੰ ਪਾੜੋ ਤੇ ਰਾਜ ਕਰੋ ਵਾਲੀ ਰਾਜਨੀਤੀ, use and abuse and throw, ਜੋ ਲੰਮਾ ਸਮਾਂ ਇਹਨਾਂ ਨੇ ਸ਼ਡਿਊਲ ਕਾਸਟ ਭਾਈਚਾਰੇ ਨਾਲ ਜੋ ਇੰਦਰਾ ਗਾਂਧੀ ਕਰਦੀ ਸੀ, ਜੋ ਰਾਜੀਵ ਗਾਂਧੀ ਕਰਦਾ ਸੀ, ਅੱਜ ਉਸੇ ਨਕਸ਼ੇ ਕਦਮ ਤੇ ਰਾਹੁਲ ਗਾਂਧੀ ਚੱਲਿਆ।
ਇਹ ਲੱਗਦਾ ਕਿ
ਰੋਡ ਰੇਜ ਮਾਮਲੇ ਦੇ ਵਿੱਚ ਅੱਜ Navjot Singh Sidhu ਸੁਪਰੀਮ ਕੋਰਟ ਪਹੁੰਚਣਗੇ, ਸੁਣਵਾਈ ਹੋਣੀ ਅੱਜ।
Sir, star campaigning ਮਰਡਰ ਕੇਸ ਤੇ ਸਰ।
ਚਲੋ ਦੇਖੋ, ਉਹ ਸੁਪਰੀਮ ਕੋਰਟ ਨੇ ਉਹਦੇ ਤੇ ਫੈਸਲਾ ਕਰਨਾ, ਮੇਰਾ ਉਹਦੇ ਤੇ ਕੋਈ ਟਿੱਪਣੀ ਦੇਣੀ ਬਣਦੀ।
ਸਰ, ਸਟਾਰ ਕੰਪੇਨਿੰਗ ਚ ਕੱਢੇ ਗਏ ਸਰ।
ਪਰ ਮਜੀਠੀਆ ਸਾਹਿਬ,
ਸਟਾਰ ਕੰਪੇਨਿੰਗ ਲਿਸਟ ਬਣੀ ਹੈ ਉੱਤਰਾਖੰਡ ਦੀ, ਉਹ 'ਚ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢਿਆ ਗਿਆ, ਚੰਨੀ ਨੂੰ ਲਿਸਟ 'ਚ ਲਿੱਤਾ ਗਿਆ, ਨਵਜੋਤ ਸਿੰਘ ਸਿੱਧੂ ਦਾ ਨਾਂ ਨਹੀਂ।
ਨਵਜੋਤ ਸਿੰਘ ਸਿੱਧੂ ਦਾ ਨਾਮ ਨਹੀਂ ਗਿਆ ਵਿੱਚ।
ਹਾਲਾਂਕਿ ਪਹਿਲੋਂ ਸਭ ਤੋਂ ਪਹਿਲਾਂ ਉੱਪਰ ਨਾਮ ਉਹਨਾਂ ਦਾ ਹੁੰਦਾ ਸੀ।
ਮੈਂ ਦੁੱਖ ਸਾਂਝਾ ਕਰਦਾ ਆਪਦੇ ਵੀਰ ਨਾਲ ਨਵਜੋਤ ਸਿੰਘ ਸਿੱਧੂ। ਜਦੋਂ ਮੋਢੇ ਦੀ ਲੋੜ ਪਊ, ਕੋਈ ਮਾੜਾ ਮੋਟਾ ਦਰਦ ਦੁਰਦ ਵੱਧ ਹੋਊਗਾ ਤੇ ਮਜੀਠੀਆ ਹਮੇਸ਼ਾ ਹਾਜ਼ਰ ਆ ਉਹਨਾਂ ਦੇ ਦਰਦ ਨੂੰ ਘਟਾਉਣ ਵਾਸਤੇ ਜੇ ਕੋਈ ਕਦਮ ਉਠਾ।
ਪਰ ਲੱਗਦਾ ਕਿ
ਤੁਸੀਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਸਿਰਫ ਕੁਰਸੀ ਦੀ ਲੜਾਈ ਲੜ ਰਹੇ ਨੇ, ਪਰ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਨੇ ਕਿ ਸੀਐਮ ਫੇਸ ਚੰਨੀ ਨੂੰ ਬਣਾਇਆ ਜਾ ਸਕਦਾ, ਉਸ ਤੋਂ ਬਾਅਦ ਤੁਹਾਡੇ ਵੀ ਸੂਤਰ, ਤੁਸੀਂ ਹਰ ਵਾਰੀ ਜ਼ਿਕਰ ਕਰਦੇ ਹੋ ਕਿ ਤੁਹਾਡੇ ਕੋਲ ਖਬਰ ਪਹਿਲਾਂ ਪਹੁੰਚ ਜਾਂਦੀ ਹੈ, ਤੁਹਾਨੂੰ ਇਸ ਬਾਰੇ ਕੀ ਜਾਣਕਾਰੀ ਹੈ ਕਿ ਉਹ ਕੀ ਅੱਗੇ ਸਟੈਪ ਚੁੱਕ ਸਕਦੇ ਆ?
ਸਾਡੇ ਸੂਤਰ ਤਾਂ ਇਹੀ ਕਹਿੰਦੇ ਜੋ ਤੁਹਾਡੇ ਸੂਤਰ ਕਹਿ ਰਹੇ।
ਸਾਡੇ ਸੂਤਰ ਵੀ ਤੁਸੀਂ ਹੋ ਜੀ।
ਤੁਸੀਂ ਕਹਿ ਰਹੇ ਹੋ ਕਿ ਆਨੇ ਬਹਾਨੇ ਉਹਨਾਂ ਨੇ ਛੱਡਣਾ ਹੈ ਸੀਐਮ ਜੇ ਨਾ ਐਲਾਨਿਆ ਗਿਆ।
ਨਹੀਂ, ਮੈਂ ਤਾਂ ਤੁਹਾਨੂੰ ਇਹ ਬੇਨਤੀ ਕੀਤੀ ਆ ਕਿ ਏਅਰ ਐਂਬੂਲੈਂਸ ਤਿਆਰ ਹੋਵੇ, ਠੀਕ ਹੈ ਜੀ, ਕਿਉਂਕਿ ਔਰ ਹੋਲੀ ਸਿਟੀ ਨੂੰ ਚਾਰੋਂ ਪਾਸੋਂ ਘੇਰ ਲਿਆ ਜਾਵੇ ਜਿੱਥੇ ਸਿੱਧੂ ਸਾਹਿਬ ਰਹਿੰਦੇ, ਕਿਉਂਕਿ ਜੇ ਉਹਨਾਂ ਨੂੰ ਨਹੀਂ ਐਲਾਨਿਆ ਤੇ ਉੱਥੇ ਟੁੱਟ ਭੱਜ ਬੜੀ ਹੋਣੀ ਤੇ ਨੁਕਸਾਨ ਹੋ ਸਕਦਾ। ਔਰ ਪੁਲਿਸ ਨੂੰ ਮੈਂ ਤਾਂ ਕਮਿਸ਼ਨਰ ਆਫ ਪੁਲਿਸ ਨੂੰ ਪਹਿਲਾਂ ਹੀ ਸੁਚੇਤ ਕਰਦਾ ਕਿ ਕਾਈਂਡਲੀ ਇਹ ਜਿਹਾ ਨੁਕਸਾਨ ਨਾ ਹੋਵੇ ਕਿਸੇ ਦਾ, ਤੁਸੀਂ ਪਹਿਲਾਂ ਹੀ ਸਿਕਿਉਰਿਟੀ ਵਧਾ ਕੇ ਰੱਖੋ ਔਰ ਏਅਰ ਐਂਬੂਲੈਂਸ ਵੀ ਤਿਆਰ ਰੱਖੋ, ਕਿਉਂਕਿ ਫਿਰ ਜਿਹੜਾ ਦਿਲ 'ਚ ਘਾਊ ਮਾਊ ਹੋਣਾ ਉਹ ਕੋਈ ਵੱਡਾ ਕਾਰਡੀਓਲੋਜਿਸਟ ਹੀ ਵਿੱਚ ਦਖਲ ਦੇਵੇ ਤੇ ਬਚ ਸਕਦਾ। ਔਰ ਦਿੱਲੀ ਦੀ ਦੂਰੀ 500 ਕਿਲੋਮੀਟਰ ਹੈ। ਹੁਣ ਜੇ ਸਿੱਧੂ ਸਾਹਿਬ ਨੂੰ ਨਾ ਲਾਇਆ ਗਿਆ, ਉਹਨਾਂ ਦਾ ਇਲਾਜ ਤਾਂ ਇਕੱਲਾ ਫਿਰ ਜਨਰਲ ਬਾਜਵਾ ਜਾਂ ਇਮਰਾਨ ਖਾਨ ਕਰ ਸਕਦਾ, ਹੋਰ ਕੋਈ ਨਹੀਂ ਕਰ ਸਕਦਾ। ਇੱਥੋਂ 30 ਕਿਲੋਮੀਟਰ ਦੀ ਦੂਰੀ ਤੇ ਲਾਹੌਰ 'ਚ ਉਹਨਾਂ ਦਾ ਇਲਾਜ ਵਧੀਆ ਹੋ ਸਕਦਾ। ਮੈਂ ਤਾਂ ਸੁਝਾਅ ਦੇ ਸਕਦਾ, ਬਾਕੀ ਉਹਨਾਂ ਦੀ ਮਰਜ਼ੀ ਹੈ ਜੀ ਕਿਹਨੇ ਕੀ ਕਰਨਾ।
ਪਰ Majithia ਸਾਹਿਬ, ਲੱਗਦਾ ਕਿ ਦਬਾਅ ਬਣਾਉਣ ਲਈ 3 ਦਿਨਾਂ ਤੋਂ ਚੋਣ ਪ੍ਰਚਾਰ ਤੋਂ ਦੂਰ ਹੈ ਨਵਜੋਤ ਸਿੰਘ ਸਿੱਧੂ?
ਮੈਂ ਉਹ ਇੱਕ ਨਾ ਮੈਂ ਦੇਖੋ, ਮੇਰੀ ਇਹ ਸਤਿਕਾਰਯੋਗ ਬੀਬੀ ਨਵਜੋਤ ਕੌਰ ਸਿੱਧੂ ਮੇਰੀ ਸਤਿਕਾਰਯੋਗ ਭੈਣ ਜੀ ਨੇ, ਮੈਂ ਇਹਨਾਂ ਦੀ ਪੁਰਾਣੀ ਤੁਹਾਨੂੰ ਇੱਕ ਹਿਸਟਰੀ ਦੱਸ ਦਿਆਂ, ਜੇ ਚਲਾ ਵੀ ਦਿਓ ਬੇਸ਼ੱਕ। ਜਦੋਂ ਨਵਜੋਤ ਸਿੰਘ ਸਿੱਧੂ ਨੇ ਕੋਈ ਵਿਚਾਰ ਰੱਖਣੇ ਹੁੰਦੇ ਨਾ, ਪਹਿਲਾਂ ਬੀਬੀ ਜੀ ਬੋਲਦੇ ਹੁੰਦੇ ਆ ਤੇ 4 ਦਿਨਾਂ ਬਾਅਦ ਨਵਜੋਤ ਸਿੰਘ ਸਿੱਧੂ, ਕਿਉਂਕਿ ਹਰ ਗੱਲ ਜੇ ਉਹ ਆਪ ਬੋਲੂਗਾ ਤੇ ਮਾੜਾ ਲੱਗਦਾ, ਤੇ ਇਹ ਤਾਂ ਇਸ਼ਾਰਾ ਉਹ ਤੋਂ ਕਰਾ ਰਿਹਾ ਕਿ ਜੇ ਨਾ ਬਣਾਇਆ ਨਾ ਤਾਂ ਫਿਰ ਵੇਖ ਲਿਓ।
ਨਹੀਂ, ਉਹ ਕਹਿ ਤੇ ਦਿੱਤਾ ਉਹਨੇ।
ਉਹ ਇਸ ਲਈ ਉਹ ਜੋ ਬੋਲ ਰਹੀ ਹੈ, ਉਹਨਾਂ ਦੇ ਸਿਖਾਏ ਬੋਲ ਰਹੇ ਨੇ, ਬੜੀ ਸਲਾਹ ਨਾਲ ਬੋਲ ਰਹੇ ਆ। ਹਮੇਸ਼ਾ ਹੀ ਪਹਿਲਾਂ ਵੀ ਵੇਖ ਲਿਓ, ਮਤਲਬ ਹਿਸਟੋਰੀਕਲੀ ਤੁਸੀਂ ਸਾਰੀ ਆਪਦੀ ਓਲਡ ਕਲਿੱਪਸ ਕੱਢ ਲਓ, ਇਹ ਜੋ ਬੋਲ ਰਿਹਾ ਨਵਜੋਤ ਸਿੰਘ ਸਿੱਧੂ ਦੇ ਬੋਲੇ ਬੋਲ ਰਿਹਾ, ਉਹਨਾਂ ਦੇ ਆਪ ਦੇ ਵਿਚਾਰ ਇਕੱਲੇ ਨਹੀਂ ਇਹ।
ਲੱਗਦਾ ਕਿ ਕਾਂਗਰਸ
ਤਾਂ ਲੋਕੀ ਤੇ ਐ ਕਹਿ ਰਹੇ ਆਪਣੇ ਏਰੀਆ ਕੰਪੇਨਿੰਗ ਕਰਨ ਨੂੰ ਨਹੀਂ ਆਏ, ਸੀਟ ਅਨਾਉਂਸ ਹੋਈ ਹੈ, ਵਾਈਫ ਹੀ ਕਰ ਰਹੀ ਹੈ।
ਨਹੀਂ, ਇੱਕ ਵੋਟਾਂ ਮੰਗਣਗੇ ਕਿਸ ਆਧਾਰ ਤੇ? 18 ਸਾਲ ਇੱਥੋਂ ਦੇ MP, chief parliamentary secretary, minister, ਸਾਰੀਆਂ ਸਰਕਾਰਾਂ ਹੰਢਾ ਲੀਆਂ, ਕੰਮ ਤਾਂ ਕੋਈ ਕੀਤਾ ਨਹੀਂ, ਕਿਸੇ ਦੇ ਸੁੱਖ ਦੁੱਖ ਦੇ ਭਾਈਵਾਲ ਨਹੀਂ। ਹਲਕੇ ਦਾ ਮਾਡਲ ਮੈਂ ਕੱਲ ਤੁਹਾਨੂੰ ਵਿਖਾਇਆ ਹੀ ਆ ਉੱਥੇ, ਮੈਂ ਤੁਹਾਨੂੰ ਮੰਡੀ ਵੀ ਲੈ ਕੇ ਜਾਊਂਗਾ, ਉੱਥੇ ਵੀ ਮਾਡਲ ਵਿਖਾਊਂਗਾ। ਜੇ ਇਸ ਹਲਕੇ 'ਚ ਬੇਸਿਕ ਸਹੂਲਤਾਂ ਨਹੀਂ ਪਹੁੰਚ ਰਹੀਆਂ, ਬਿਜਲੀ, ਪਾਣੀ, ਸੜਕ ਦੀ, ਸਕੂਲਾਂ ਦਾ, ਹਸਪਤਾਲਾਂ ਦਾ ਬੁਰਾ ਹਾਲ ਹੈ, ਉਹ ਤੇ ਕੀ ਮਾਡਲ ਹੈ? ਲੋਕਾਂ ਨੇ ਜੇ ਪੰਜਾਬ ਦਾ ਮਾਡਲ ਇਹਨਾਂ ਦਾ ਵੇਖਣਾ, ਇਹਨਾਂ ਦਾ ਹਲਕਾ ਆ ਕੇ ਵੇਖਣ, ਜਹਾਜ਼ਗੜ੍ਹ ਵੇਖਣ ਆ ਕੇ ਲੋਕ। ਉੱਥੇ ਲੋਕਾਂ ਨੇ ਉਹਦਾ ਨਾਂ ਰੱਖਿਆ ਸਮੁੰਦਰੀ ਜਹਾਜ਼ਗੜ੍ਹ, ਡੁੱਬਿਆ ਪਿਆ, ਉੱਥੇ ਕਿਸ਼ਤੀਆਂ ਹੀ ਦੇ ਦੇਣ। ਨਾਲ ਬੱਲੇ ਦੀ ਮੰਡੀ ਆਉਣ, ਵੇਖਣ ਉੱਥੇ ਕੀ ਹਾਲ ਹੈ ਸਬਜ਼ੀ ਮੰਡੀ ਦਾ, ਵਨ ਆਫ the biggest ਸਬਜ਼ੀ ਮੰਡੀ, ਔਰ ਉਹਦਾ ਹਾਲ ਵੇਖੋ ਕੀ ਬਣਿਆ ਪਿਆ।
ਲੱਗਦਾ ਕਿ ਹਾਈ ਕਮਾਂਡ ਕਿਤੇ ਨਾ ਕਿਤੇ ਫਸੀ ਨਜ਼ਰ ਆ ਰਹੀ ਹੈ ਨਵਜੋਤ ਸਿੰਘ ਸਿੱਧੂ ਲੈ ਕੇ, ਸੱਪ ਦੇ ਮੂੰਹ 'ਚ ਕੋਹੜ ਕਿੱਲੀ, ਛੱਡਣ ਤਾਂ ਵੀ ਮਰਦੇ ਆ, ਨਾ ਛੱਡਣ ਤਾਂ ਵੀ ਮਰਦੇ।
ਹਾਈ ਕਮਾਂਡ ਤਾਂ ਪਤਾ ਨਹੀਂ ਫਸੀ ਨਹੀਂ ਫਸੀ, ਇਹ ਫਸ ਜਾਣੇ ਦੋਵੇਂ। ਚਲੋ ਮੇਰੀ ਤਾਂ ਇਹਨਾਂ ਲਈ ਵੀ ਮੈਂ ਅਰਦਾਸ ਕਰਦਾ ਕਿ ਜੀ ਰੱਬ ਇਹਨਾਂ ਨੂੰ ਖੁਸ਼ ਰੱਖੇ।
ਕੈਪਟਨ ਸਾਹਿਬ।
ਗੁਰਿੰਦਰ ਨੂੰ ਜੁਆਇਨ ਕਰਾਉਣਾ।
ਔਰ ਸਾਡੇ ਸਾਥ ਗੁਰਿੰਦਰ ਸਿੰਘ ਜੀ ਵੀ ਅੱਜ ਸ਼ਾਮਿਲ ਹੋ ਰਹੇ ਆ ਸ਼੍ਰੋਮਣੀ ਅਕਾਲੀ ਦਲ ਵਿੱਚ। ਇਹ ਪਹੂਵਿੰਡ ਸਾਹਿਬ ਦੇ ਨਾਲ ਸਾਥੀ ਨੇ, ਇਹਨਾਂ ਨੂੰ ਵੀ ਜੀ ਆਇਆਂ ਨੂੰ, ਕੋਟਨ ਕੋਟ ਧੰਨਵਾਦ। ਬਲਟੋਆ ਸਾਹਿਬ ਤੁਸੀਂ ਬੋਲੋ।
ਕੈਪਟਨ ਸਾਹਿਬ ਨੇ ਬਿਆਨ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਜਨਰਲ
ਬਲਟੋਆ ਸਾਹਿਬ, ਹਾਂਜੀ
ਆਹ ਦੂਜਾ ਪਾਸਾ ਵੀ ਕਰ ਲਿਓ, ਆਹ ਮੁੰਡੇ ਵੀ ਜੁਆਇਨ ਕਰਨਾ ਚਾਹੁੰਦੇ ਆ, ਦੂਸਰਾ ਪਾਸਾ।
ਬਾਜਵਾ ਨੂੰ ਜਾ ਕੇ ਕਿਉਂ ਨਹੀਂ ਕਹਿੰਦੇ ਜਿਹੜੇ ਫੌਜੀ ਮਾਰਦੇ ਪਏ ਪਾਕਿਸਤਾਨ ਨੂੰ ਕਿਉਂ ਨਹੀਂ ਰੋਕਦਾ? ਜਿਹੜੀ ਇੰਨੀ ਇਮਰਾਨ ਖਾਨ ਨੂੰ ਜਾ ਗਿਆ, ਜਨਰਲ ਬਾਜਵਾ ਨੂੰ ਕਿਉਂ ਨਹੀਂ ਕਹਿੰਦਾ ਜਾ ਕੇ ਜਿਹੜੇ ਇੰਨੇ ਫੌਜੀ ਸ਼ਹੀਦ ਕੀਤੇ ਜਾ ਰਹੇ ਆ, ਪਾਕਿਸਤਾਨ ਕਿਉਂ ਨਹੀਂ ਰੋਕਦਾ?
ਕੀ ਜੀ?
ਜਿਸ ਤਰ੍ਹਾਂ ਉਹ ਕਹਿੰਦਾ।
ਦੇਖੋ, ਮੈਂ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਉਹ ਟੈਕਟੀਕਲ ਸਪੋਰਟ ਦਿੰਦੇ ਆ ਇਮਰਾਨ ਖਾਨ ਨੂੰ ਔਰ ਜਨਰਲ ਬਾਜਵਾ ਨੂੰ, ਮੈਂ ਉਹਦੇ ਉਲਟ ਆ। ਜਦੋਂ ਬਾਲਾਕੋਟ ਦੀ ਏਅਰ ਸਟ੍ਰਾਈਕ ਹੋਈ ਆ, ਅਭਿਨੰਦਨ ਜੀ ਨੇ ਐਡਾ ਵਧੀਆ ਕੰਮ ਕੀਤਾ ਜਾਂ ਸਾਡੀ ਏਅਰ ਫੋਰਸ ਨੇ ਵਧੀਆ ਕੰਮ ਕੀਤਾ, he was the first person to say ਕਿ ਜੀ ਉੱਥੇ ਜਾ ਕੇ ਤਾਂ ਦਰਖਤਾਂ ਤੇ ਬੰਬ ਸਿੱਟ ਕੇ ਆ ਗਏ ਆ। ਕੀ ਆਪਦੀ ਫੋਰਸ ਦੇ ਬਾਰੇ ਤੁਸੀਂ ਇਹ ਜੀ ਗੱਲ ਕਰਦੇ ਚੰਗੇ ਲੱਗਦੇ ਹੋ? ਫੋਰਸ ਦੇ ਮਗਰ, ਆਪਣੀ ਇੰਡੀਅਨ ਆਰਮੀ, ਆਰਮਡ ਫੋਰਸਸ ਦੇ ਮਗਰ ਚਟਾਨ ਵਾਂਗੂ ਹਰ ਦੇਸ਼ ਵਾਸੀ ਨੂੰ ਖਲੋਣਾ ਚਾਹੀਦਾ। ਔਰ ਕੋਈ ਬਾਹਰਲਾ ਕਿੰਤੂ ਪਰੰਤੂ ਕਰੇ, ਸਮਝ ਆ ਸਕਦੀ ਹੈ, ਪਾਕਿਸਤਾਨ ਕਰੇ, ਮਗਰ ਪਾਕਿਸਤਾਨ ਦੀ ਭਾਸ਼ਾ ਬੋਲਣੀ ਇਹ ਨਹੀਂ ਸ਼ੋਭਦੀ ਕਿਸੇ ਲੀਡਰ ਨੂੰ। ਔਰ ਇਹੀ ਚੀਜ਼ ਕਈ ਵਾਰੀ ਵੇਖਣ ਨੂੰ ਮਿਲੀ ਆ, ਚਾਹੇ ਕੋਈ ਸ਼ਹੀਦ ਹੁੰਦਾ ਜਦ ਇੱਥੇ ਉਹਨਾਂ ਦੀ ਤਾਂ ਪਹੁੰਚਦੇ ਨਹੀਂ ਔਰ ਉੱਥੇ ਜਾ ਕੇ ਜੱਫੀਆਂ ਪੈ ਜਾਂਦੀਆਂ ਨੇ। ਸੋ ਇਹ ਜੇ ਕਈ ਕੁਐਸਚਨੇਬਲ ਗੱਲਾਂ ਨੇ ਜਿਹਨੂੰ ਕਿਸੇ ਦੇਸ਼ ਵਾਸੀ ਨੇ ਸਹੀ ਨਹੀਂ ਸਮਝਿਆ। ਮੈਂ ਇੱਕ ਸਮਝਦਾ ਜਿਹੜੇ ਸ਼ਹਾਦਤ ਸਾਡੇ ਦੇਸ਼ ਵਾਸਤੇ ਦੇ ਰਹੇ ਉਹਨਾਂ ਦਾ ਅਪਮਾਨ, and Congress has to answer this ਕਿ ਤੁਹਾਡਾ ਲੀਡਰ, ਤੁਹਾਡਾ ਜਿਹਨੂੰ ਤੁਸੀਂ PPCC ਦਾ ਪ੍ਰਧਾਨ ਬਣਾਇਆ, ਕੀ ਉਹ ਅਪਮਾਨਿਤ ਕਰ ਸਕਦਾ ਹੈ ਜਿਨ੍ਹਾਂ ਨੇ ਦੇਸ਼ ਲਈ ਏਡੀ ਵੱਡੀ ਕੁਰਬਾਨੀਆਂ ਦਿੱਤੀਆਂ ਹੁਣ ਸਾਡੇ ਆਰਮਡ ਫੋਰਸਸ ਸ਼ਹੀਦਾਂ ਨੇ?
ਦੱਸ ਦਈਏ ਕਿ Bikram Majithia ਦੇ ਵੱਲੋਂ ਅੰਮ੍ਰਿਤਸਰ ਪੂਰਬੀ ਇਲਾਕੇ ਦੀ ਕਮਾਨ ਸੰਭਾਲ ਲਈ ਗਈ ਹੈ ਅਤੇ ਸਿੱਧੂ ਨੂੰ ਮੈਦਾਨ ਵਿੱਚ ਆਉਣ ਦੇ ਲਈ ਵੰਗਾਰਿਆ ਜਾ ਰਿਹਾ ਹੈ, ਪਰ ਨਵਜੋਤ ਸਿੰਘ ਸਿੱਧੂ ਹਲਕੇ ਦੇ ਵਿੱਚੋਂ ਗਾਇਬ ਨਜ਼ਰ ਆ ਰਹੇ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਮੈਡਮ ਸਿੱਧੂ ਦੇ ਵੱਲੋਂ ਮਜੀਠੀਆ ਤੇ ਪਲਟਵਾਰ ਕੀਤੇ ਜਾ ਰਹੇ ਨੇ। Bureau report, D5 channel Punjabi.
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।